ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਸਾਹਮਣੇ ਵਲਾਂ ਵਾਲੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ। ਜਿਹੜਾ ਆਪਾਂ ਨੇ ਪਹਿਲਾ ਲੜ ਲਗਾਉਣਾ ਹੈ ਜੀ, ਚੰਗੀ ਤਰ੍ਹਾਂ ਜਿਹੜੇ ਆਪਾਂ ਨੇ ਇੱਕ ਜਗ੍ਹਾ 'ਤੇ ਵਾਲ ਇਕੱਠੇ ਕਰਕੇ ਪਿੱਛੋਂ ਖੋਲ੍ਹ ਕੇ ਚੰਗੀ ਤਰ੍ਹਾਂ ਵਲ ਪਾ ਕੇ ਲਗਾ ਦੇਣਾ ਹੈ ਜੀ। ਲਗਾਉਣ ਤੋਂ ਬਾਅਦ ਜਿਹੜਾ ਆਪਾਂ ਨੇ ਦੂਸਰਾ ਲੜ ਲਗਾਉਣਾ ਹੈ ਜੀ, ਪਿੱਛੋਂ ਪਿੰਚ ਕਰਕੇ ਪਿੰਚ ਕਰਕੇ ਚੰਗੀ ਤਰ੍ਹਾਂ ਖੋਲ੍ਹ ਕੇ ਬੰਦ ਪਾਸਾ ਉੱਪਰ ਰੱਖ ਕੇ, ਖੁੱਲ੍ਹਾ ਪਾਸਾ ਥੱਲੇ ਰੱਖ ਕੇ ਚੰਗੀ ਤਰ੍ਹਾਂ ਇੱਕ ਜਗ੍ਹਾ 'ਤੇ ਵਾਲ ਇਕੱਠੇ ਕਰਕੇ ਪਿੱਛੋਂ ਖੋਲ੍ਹ ਕੇ ਚੰਗੀ ਤਰ੍ਹਾਂ ਵਲ ਪਾ ਕੇ ਲਗਾ ਦੇਣਾ ਹੈ ਜੀ। ਜਿਹੜਾ ਆਪਾਂ ਨੇ ਤੀਸਰਾ ਲੜ ਲਗਾਉਣਾ ਹੈ ਜੀ, ਪਿੱਛੋਂ ਪਿੰਚ ਕਰਕੇ ਪਿੰਚ ਕਰਕੇ ਬੰਦ ਪਾਸਾ ਉੱਪਰ ਰੱਖ ਤੇ ਰੱਖ ਕੇ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਇੱਕ ਜਗ੍ਹਾ 'ਤੇ ਵਾਲ ਇਕੱਠੇ ਕਰਕੇ ਪਿੱਛੋਂ ਖੋਲ੍ਹ ਕੇ ਚੰਗੀ ਤਰ੍ਹਾਂ ਵਲ ਪਾ ਕੇ ਲਗਾ ਦੇਣਾ ਹੈ ਜੀ। ਤੀਸਰਾ ਲੜ ਲਗਾਉਣ ਤੋਂ ਬਾਅਦ ਜਿਹੜਾ ਆਪਾਂ ਨੇ ਚੌਥਾ ਲੜ ਲਗਾਉਣਾ ਹੈ, ਪਿੱਛੋਂ ਪਿੰਚ ਕਰਕੇ ਬੰਦ ਪਾਸਾ ਉੱਤੇ ਰੱਖ ਕੇ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਇੱਕ ਜਗ੍ਹਾ ਵਾਲ ਇਕੱਠੇ ਕਰਕੇ ਇੱਕ ਜਗ੍ਹਾ ਵਾਲ ਇਕੱਠੇ ਕਰਕੇ ਪਿੱਛੋਂ ਖੋਲ੍ਹ ਕੇ ਲਗਾ ਦੇਣਾ ਹੈ ਜੀ। ਲਗਾ ਦੇਣਾ ਹੈ ਜੀ। ਜਿਹੜਾ ਹੁਣ ਆਪਾਂ ਨੇ ਪੰਜਵਾਂ ਲੜ ਲਗਾਉਣਾ ਹੈ ਜੀ, ਪਿੱਛੋਂ ਪਿੰਚ ਕਰਕੇ ਬੰਦ ਪਾਸਾ ਉੱਤੇ ਰੱਖ ਕੇ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਚੰਗੀ ਤਰ੍ਹਾਂ ਇੱਕ ਜਗ੍ਹਾ 'ਤੇ ਵਾਲ ਇਕੱਠੇ ਕਰਕੇ ਪਿੱਛੋਂ ਖੋਲ੍ਹ ਕੇ ਲਗਾ ਦੇਣਾ ਹੈ ਜੀ। ਲਗਾਉਣ ਤੋਂ ਬਾਅਦ ਜਿਹੜਾ ਆਪਣੇ ਕੋਲ ਪੈਨ ਹੋਏਗਾ, ਉਸ ਦੀ ਮਦਦ ਨਾਲ ਆਪਾਂ ਨੇ ਵਾਲ ਚੰਗੀ ਤਰ੍ਹਾਂ ਸੈੱਟ ਕਰ ਲੈਣੇ ਹਨ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤਾਂ ਕਿ ਅਸੀਂ ਤੁਹਾਡੇ ਲਈ ਇਹੋ ਜਿਹੀਆਂ ਵੀਡੀਓ ਹੋਰ ਲੈ ਕੇ ਆ ਸਕੀਏ। ਚੰਗੀ ਤਰ੍ਹਾਂ ਵਲ ਪਾ ਕੇ ਲਗਾ ਲਗਾ ਦੇਣਾ ਹੈ ਜੀ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਛੇਵਾਂ ਲੜ ਲਗਾਉਣਾ ਹੈ ਜੀ, ਛੇਵਾਂ ਲੜ ਲਗਾਉਣਾ ਹੈ ਜੀ। ਪਿੱਛੋਂ ਪਿੰਚ ਕਰਕੇ ਬੰਦ ਪਾਸਾ ਉੱਤੇ ਰੱਖ ਕੇ, ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾ ਦੇਣਾ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਬਾਲ ਦੀ ਮਦਦ ਨਾਲ ਨੋਕ ਤੋਂ ਵਾਲ ਸੈੱਟ ਕਰ ਲੈਣੇ ਹਨ ਜੀ। ਛੇਵੇਂ ਲੜ ਲਗਾਉਣ ਤੋਂ ਬਾਅਦ ਜਿਹੜਾ ਹੁਣ ਆਪਾਂ ਨੇ ਕਲ ਆਖਰੀ ਲੜ ਲਗਾਉਣਾ ਹੈ ਜੀ, ਕਲਗੀ ਲੜ ਲਗਾਉਣਾ ਹੈ। ਉਸ ਨੂੰ ਇੱਕ ਪਾਸਾ ਇੱਕ ਪੱਲਾ ਉੱਪਰ ਰੱਖ ਕੇ, ਦੂਜਾ ਪੱਲਾ ਉੱਪਰ ਰੱਖ ਕੇ ਚੰਗੀ ਤਰ੍ਹਾਂ ਫੋਲਡ ਕਰਕੇ ਫੋਲਡ ਕਰਕੇ ਚੰਗੀ ਤਰ੍ਹਾਂ ਵਾਲ ਪਾ ਕੇ ਨੋਕ, ਉਸ ਤੋਂ ਬਾਅਦ ਆਪਾਂ ਨੋਕ ਦੀ ਸੇਧ 'ਚ ਪੱਗ ਪੈਨ ਲਗਾ ਕੇ ਉਸ ਉੱਥੋਂ ਜਿਹੜਾ ਆਪਾਂ ਨੇ ਕਲਗੀ ਲੜ ਲਗਾਉਣਾ ਉਸ ਤੋਂ ਮੋੜ ਕੇ ਲਗਾ ਦੇਣਾ ਹੈ ਜੀ। ਲਗਾਉਣ ਤੋਂ ਬਾਅਦ ਜਿਹੜਾ ਆਪਣੇ ਕੋਲ ਬਾਜ ਹੋਏਗਾ, ਉਸ ਦੀ ਮਦਦ ਨਾਲ ਆਪਾਂ ਨੇ ਪੇਚ ਸੈੱਟ ਕਰ ਲੈਣੇ ਹਨ ਜੀ। ਕਲਗੀ ਲੜ ਲਗਾਉਣ ਤੋਂ ਬਾਅਦ ਜਿਹੜਾ ਆਪਾਂ ਨੇ ਸਿਰ ਢੱਕਣਾ ਹੈ ਜੀ, ਸਿਰ ਢੱਕਣਾ ਹੈ। ਜਿਹੜਾ ਆਪਾਂ ਨੇ ਪਹਿਲਾ ਲੜ ਲਗਾਇਆ ਸੀ, ਉਸ ਨੂੰ ਉੱਪਰੋਂ ਖਿੱਚ ਕੇ ਉੱਪਰੋਂ ਖਿੱਚ ਕੇ ਚੰਗੀ ਤਰ੍ਹਾਂ ਖੋਲ੍ਹ ਕੇ ਉਸ ਚੰਗੀ ਤਰ੍ਹਾਂ ਖੋਲ੍ਹ ਕੇ ਬਾਜ ਨਾਲ ਢੱਕ ਲੈਣਾ ਹੈ। ਉਸ ਤੋਂ ਬਾਅਦ ਆਪਾਂ ਨੇ ਜਿਹੜਾ ਆਪਾਂ ਨੇ ਮੂੰਹ 'ਚ ਲੜ ਰੱਖਿਆ ਸੀਗਾ, ਉਸ ਨੂੰ ਖਿੱਚ ਲੈਣਾ ਹੈ। ਖਿੱਚਣ ਤੋਂ ਬਾਅਦ ਆਪਾਂ ਨੇ ਆਪਾਂ ਨੇ ਜਿਹੜਾ ਮੂੰਹ 'ਚ ਲੜ ਰੱਖਿਆ ਸੀ, ਉਸਨੂੰ ਪਿੱਛੋਂ ਉਸਨੂੰ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਲਗਾ। ਹੁਣ ਜਿਹੜਾ ਆਪਾਂ ਨੇ ਜਿਹੜਾ ਮੂੰਹ 'ਚ ਲੜ ਰੱਖਿਆ ਸੀਗਾ, ਉਸਨੂੰ ਉਸਨੂੰ ਇੱਕ ਪੱਲਾ ਉੱਪਰ ਰੱਖ ਕੇ, ਦੂਜਾ ਪੱਲਾ ਉੱਪਰ ਰੱਖ ਕੇ ਪਿੱਛੇ ਪਿੱਛੇ ਬੈਕ ਸਾਈਡ 'ਤੇ ਆਪਾਂ ਨੇ ਦੱਬ ਦੇਣਾ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਜਿਹੜੀ ਆਪਣੇ ਕੋਲ ਪੈਨ ਹੋਵੇ ਪੈਨ ਹੋਵੇਗੀ, ਉਸ ਦੀ ਮਦਦ ਨਾਲ ਆਪਾਂ ਨੇ ਜਿਹੜੇ ਆਪਣੇ ਵਾਲ ਹੋਣਗੇ, ਉਹ ਚੰਗੀ ਤਰ੍ਹਾਂ ਸੈੱਟ ਕਰ ਲੈਣੇ ਹਨ ਜੀ। ਸੈੱਟ ਕਰਨ ਤੋਂ ਬਾਅਦ ਸਿਰ ਢੱਕ ਲੈਣਾ ਹੈ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਮੂੰਹ 'ਚ ਲੜ ਰੱਖਿਆ ਸੀ, ਚੰਗੀ ਤਰ੍ਹਾਂ ਉਸਨੂੰ ਬੈਕ 'ਤੇ ਪਿੰਚ ਕਰ ਲੈਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।